ਅੱਜ ਆਪਾਂ ਬੈਠੇ ਆਂਗੇ ਆਪਣੇ ਗੁਆਂਢੀ ਵੀਰੇ ਸਰਪੰਚ, ਜਿਹੜਾ ਪਹਿਲਾਂ ਫਫੜੇ ਰਹਿੰਦਾ ਹੁੰਦਾ ਸੀਗਾ ਤੇ ਅੱਜ ਕੱਲ੍ਹ ਮੇਰੇ ਗੁਆਂਢੀ ਆ ਛੋਟੀ mansa, ਉਹਦੇ ਖੇਤ ਦੇ ਵਿੱਚ। ਤੇ ਲਗਭਗ ਦੇਖੋ ਇਹ ਤੋਹਫੇ ਨੇ, ਇਹ ਜਾਮਣਾ ਦਾ ਲਿਫਾਫਾ ਅਸੀਂ ਭਰ ਲਿਆ ਤੇ ਇੱਥੋਂ ਮੱਕੀ ਦੇ ਵਿੱਚੋਂ ਛੱਲੀਆਂ ਵੀ ਤੋੜ ਲਈਆਂ ਤੇ ਕੁਛ ਜਾਮਣਾ ਸਾਡੇ ਕੋਲ ਇੱਧਰ ਪਈਆਂ ਨੇ ਤੇ ਲਿਫਾਫੇ ਦੀ ਘਾਟ ਸੀਗੀ, ਜਿਹਨੂੰ ਲੈਣ ਲਈ ਸਰਪੰਚ ਦਾ ਮੁੰਡਾ ਦੂਜੇ ਕੋਠੇ ਦੇ ਵਿੱਚ ਗਿਆ ਹੈਗਾ। ਇਹ ਹੈਗੀ ਮੱਕੀ ਜਿਹਦਾ ਹੁਣ ਇਹ ਤੋਂ ਬਾਅਦ ਅਚਾਰ ਪਾਉਣਾ ਹੈਗਾ। ਤੇ ਇੱਧਰ ਦੇਖੋ ਤੁਸੀਂ ਜਾਮਣਾ ਹੀ ਜਾਮਣਾ, ਜਾਮਣਾ ਹੀ ਜਾਮਣਾ, ਬਹੁਤ ਵਧੀਆ ਤੇ ਬੈਸਟ ਕੁਆਲਿਟੀ ਦੀਆਂ ਨੇ। ਤੇ ਥੱਲੇ ਵੀ ਦੇਖੋ ਕਿੰਨਾ ਕੇਅਰ ਹੋਇਆ ਪਿਆ ਹੈਗਾ। ਕੁਛ ਲੋਕ ਇਹਨਾਂ ਚੀਜ਼ਾਂ ਨੂੰ ਤਰਸਦੇ ਨੇ ਤੇ ਕਿਤੇ ਇਹ ਵਾਧੂ ਨੇ। ਇਹ ਅਸੀਂ ਪੱਲੀ ਲਾ ਕੇ ਝਾੜੀਆਂ ਸੀ, ਪਹਿਲਾਂ ਅਸੀਂ ਹੱਥੀਂ ਤੋੜੀਆਂ, ਫਿਰ ਸਾਨੂੰ ਪੱਲੀ ਮਿਲ ਗਈ ਤੇ ਜਿਹਦੇ ਕਰਕੇ ਅਸੀਂ ਇਹ ਜਾਮਣਾ ਕਾਫੀ ਤੋੜ ਲਈਆਂ। ਤੇ ਇੱਧਰ ਪਹਿਲਾਂ ਮੋਟਰ ਚੱਲੀ ਜਾਂਦੀ ਸੀਗੀ ਤੇ ਹੁਣ ਲਾਈਟ ਚਲੀ ਗਈ। ਝੋਨਾ ਹਰਿਆਲੀ ਮਾਰਦਾ। ਇਹ ਹੈਗੀ ਆ ਪਿੰਡ ਫਾਫੜਿਆਂ ਦੀ ਜ਼ਮੀਨ। ਕਹਿੰਦੇ ਵੀ ਇੱਥੇ ਜੇ ਆਪਾਂ ਸੁੱਕੀ ਲੱਕੜ ਵੀ ਕੱਢ ਦਈਏ, ਕਹਿੰਦੇ ਉਹ ਵੀ ਹਰੀ ਹੋ ਜਾਂਦੀ ਹੈ ਸੁਣਨ ਨਾਲ, ਕਿ ਵੀ ਕਹਿਣ ਕਹਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ, ਪਰ ਜ਼ਮੀਨਾਂ ਵਾਕਈ ਤਕੜੀਆਂ ਨੇ। ਲਾਈਟ ਹੁਣੀ ਆਈ ਹੈ, ਦੁਬਾਰਾ ਆ ਗਈ, ਮੋਟਰ ਚੱਲ ਪਈ, ਇਸ਼ਨਾਨ ਪਾਣੀ ਕਰਕੇ ਜਾਵਾਂਗੇ। ਤੁਸੀਂ ਖੇਤਾਂ ਦਾ ਮਾਹੌਲ ਦੇਖੋ, ਬਿਲਕੁਲ ਸ਼ਾਮ ਦਾ ਵਕਤ ਹੈਗਾ, ਲਗਭਗ ਪੌਣੇ ਕੁ ਸੱਤ, ਮਤਲਬ ਛੇ ਵੱਜ ਕੇ ਪੰਜਾਹ ਕੁ ਮਿੰਟ ਹੋਏ ਨੇ। ਕਿਆ ਬਾਤਾਂ ਨੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ, ਜੇ ਨਹੀਂ ਚੰਗੀ ਲੱਗਦੀ ਤਾਂ ਛੱਡ ਦਿਆ ਕਰੋ, ਕੋਈ ਗੱਲ ਨਹੀਂ। ਸਰਪੰਚ ਦੇ ਮੁੰਡੇ ਦਾ ਫੋਨ ਆਈ ਜਾਂਦਾ ਵਿੱਚ, ਮੈਂ ਦੁਬਾਰਾ ਵੀਡੀਓ ਸ਼ੁਰੂ ਕਰਦਾ। ਮੈਂ ਹੁਣ ਇੱਕ ਦੂਜੀ ਮੋਟਰ ਦੇ ਉੱਪਰ ਆ ਗਿਆ ਸੀਗਾ। ਦੇਖੋ ਇੱਥੇ ਵੀ ਸਬਜ਼ੀ ਸੁਬਜ਼ੀ ਲਾ ਰੱਖੀ ਹੈ ਬਾਈ ਹੋਰਾਂ ਨੇ, ਤੇ ਪਰ ਇਸ ਵਾਰ ਸਬਜ਼ੀ ਥੋੜ੍ਹੀ ਜਿਹੀ ਜਿਹੜੀ ਲੋਕਲ ਸਬਜ਼ੀ ਹੈਗੀ ਆਪਣੀ ਘਰੇਲੂ ਬਗੀਚਿਆਂ ਦੀ, ਉਹ ਘੱਟ ਹੋਈ ਹੈਗੀ। ਇੱਥੇ ਮੇਰੇ ਨਾਲ ਬਾਈ ਰਾਜਦੀਪ ਹੈ, ਮੈਂ ਇਹਨਾਂ ਨੂੰ ਪੁੱਛਣ ਲੱਗ ਗਿਆ ਵੀ ਬਾਈ ਜੀ ਜਿਹੜੀ ਇਹ ਜ਼ਮੀਨ ਹੈਗੀ ਇਹ ਫਫੜਿਆਂ ਦੀ ਹੈ? ਇਹ ਕਹਿੰਦੇ ਵੀ ਜਿਹੜਾ ਫਫੜਿਆਂ ਦਾ ਰਕਬਾ ਹੈਗਾ ਨਾ, ਉਹ ਕਾਫੀ ਜ਼ਿਆਦਾ ਫੈਲਿਆ ਹੋਇਆ ਰਕਬਾ ਹੈਗਾ। ਇਹ ਨੇ ਬਾਈ ਜੀ ਰਾਜਦੀਪ ਜੀ ਫਫੜਿਆਂ ਤੋਂ, ਤੇ ਇਹ ਕਹਿੰਦੇ ਵੀ ਇੱਧਰੋਂ ਜਾ ਕੇ ਇਹ ਸਿੱਧਾ ਲੱਲੂਆਣੇ ਨਾਲ ਲੱਗ ਜਾਂਦਾ ਹੈਗਾ, ਤੇ ਇੱਧਰਲੇ ਪਾਸੇ ਪਿੰਡ ਹੈਗਾ ਗਾ ਖਿੱਲਣ, ਤੇ ਉਧਰਲੇ ਪਾਸੇ ਕਿਹੜਾ ਕਹੇ ਤੁਸੀਂ ਜੀ? ਕਲੈਰੀ। ਤੇ ਇੱਧਰ ਬਿਲਕੁਲ ਬੱਪੀਆਣੇ ਦੇ ਨਾਲ ਇਹ ਪਿੰਡ ਦਾ ਰਕਬਾ ਖਾ ਜਾਂਦਾ ਹੈਗਾ। ਬਹੁਤ ਯਾਨੀ ਕਿ ਵੱਡਾ ਰਕਬਾ ਹੈਗਾ ਇਸ ਪਿੰਡ ਦਾ। ਇਸ ਪਿੰਡ ਦੀ ਇੱਕ fafre ਪਿੰਡ ਦੀ ਖਾਸੀਅਤ ਹੋਰ ਹੈ। ਜਦੋਂ ਆਪਾਂ ਇਹ ਦੇਖਦੇ ਹੁੰਦੇ ਸੀਗੇ ਵੀ ਆਪਣੇ ਆਮ ਤੌਰ 'ਤੇ ਵੀ ਸਾਡਾ ਜਿਹੜਾ ਇਲਾਕਾ ਹੈਗਾ mansa ਏਰੀਆ ਹੈਗਾ, mansa ਏਰੀਆ ਦੇ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦਾ ਪ੍ਰਬੰਧ ਕੋਈ ਬੜਾ ਜ਼ਿਆਦਾ ਵਧੀਆ ਨਹੀਂ ਹੁੰਦਾ। ਅੱਜ ਵੀ ਕਾਫੀ ਥਾਈਂ ਘਾਟ ਹੈਗੀ ਹੈ, ਤੇ ਕਈ ਸਰਪੰਚ ਜਿਹੜੇ ਵਧੀਆ ਸਰਪੰਚ ਨੇ ਉਹਨਾਂ ਨੇ ਤਾਂ ਫਿਰ ਵੀ ਗਲੀਆਂ ਨਾਲੀਆਂ ਬਣਾ ਲਈਆਂ। ਤੇ ਜੇ ਇਸ ਪਿੰਡ ਦੀ ਗੱਲ ਦੇਖੀਏ ਤਾਂ ਇਸ ਪਿੰਡ ਦੇ ਵਿੱਚ ਛੋਟੇ ਹੁੰਦਿਆਂ ਤੋਂ ਸੁਣਦੇ ਸੀ ਵੀ ਕੱਲੀ ਕੱਲੀ ਗਲੀ ਹੈਗੀ ਜਿਹੜੀ ਉਹ ਪੱਕੀ ਹੈ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਦੀ ਗੱਲ ਹੈ ਵੀ ਇਸ ਪਿੰਡ ਦੇ ਵਿੱਚ ਜਿਹੜੀਆਂ ਗਲੀਆਂ ਨਾਲੀਆਂ ਨੇ ਫਫੜਿਆਂ ਦੀਆਂ, ਉਹ ਉਦੋਂ ਤੋਂ ਪੱਕੀਆਂ ਨੇ। ਤੇ ਭਾਈ ਬਹਿਲੋ ਜੀ ਦਾ ਬਹੁਤ ਵੱਡਾ ਗੁਰਦੁਆਰਾ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਮੰਨਤ ਹੈਗੀ। ਇਹ ਨੇ ਬਾਈ ਰਾਜਦੀਪ ਜੀ। ਬਾਈ ਰਾਜਦੀਪ, ਮਾੜਾ ਹੈਲੋ ਕਰ ਦਿਓ। ਠੀਕ ਹੈ। ਤੇ ਇੱਧਰ ਇਹ ਮੋਟਰ ਹੁਣ ਚੱਲੀ ਜਾਂਦੀ ਆ, ਲਾਈਟ ਆ ਗਈ ਸੀਗੀ। ਤੇ ਬਾਕੀ ਤੁਹਾਨੂੰ ਆਲਾ ਦੁਆਲਾ ਫਿਰ ਦਿਖਾਉਣੇ ਆ।
ਬਣਿਆ ਪਿਆ ਨਿੱਕਾ ਜਿਹਾ ਨੈਚੁਰਲ ਪੂਲ।
ਕੈਸੇ?
ਐਂ ਜੀ ਐਂ ਜੀ ਕਰਦਾ ਵੀ ਵਿੱਚ ਐਂ ਕਰਕੇ ਐਂ ਛਾਲ ਮਾਰ।
ਹਾਂ ਬਿਲਕੁਲ। ਇੱਧਰ ਇਹ ਇਹ ਆ ਸਾਡਾ ਬਦਮਾਸ਼ ਸੁੱਖੀ, ਫਾਫੜੇ ਵਾਲੇ ਸਰਪੰਚ ਦਾ ਮੁੰਡਾ, ਸੱਟ ਖਾ ਲੈਣੀ ਸੀਗੀ। ਧਿਆਨ ਨਾਲ ਓਏ। ਤੇ ਫੋਨ ਵੀ ਮੈਨੂੰ ਲੱਗਦਾ ਵਿੱਚ ਹੀ ਸੀਗਾ ਇਹਦਾ, ਤੇ ਫੋਨ ਭੰਨ ਲੈਣਾ ਸੀ ਨੇ, ਆ ਸੌਰੀ ਭਿਉਂ ਲੈਣਾ ਸੀਗਾ। ਤੇ ਇਦੂੰ ਬਾਅਦ ਦੇਖੋ ਇਹ ਲੈ ਕੇ ਆਏਗਾ ਛੱਲੀਆਂ, ਤੇ ਭਰੀ ਬੈਠਾ ਮਾਂ ਦਾ ਸ਼ੇਰ। ਇਹ ਉਧਰੋਂ ਲੈ ਕੇ ਆਇਆ ਦੂਰੋਂ। ਕਿਆ ਬਾਤ ਹੈ, ਕਿਆ ਬਾਤ ਹੈ। ਤੇਰਾ ਫੋਨ ਭਿੱਜਦਾ ਨਹੀਂ ਓਏ? ਵਾਟਰਪ੍ਰੂਫ ਹੈ। ਤੇ ਆਈਫੋਨ ਹੈ ਇਹਦੇ ਕੋਲੇ, ਆਈਫੋਨ ਹੈ, ਇਹ ਵਾਟਰਪ੍ਰੂਫ ਹੈਗਾ। ਇਹ ਮਸਤ ਬੰਦਾ ਜੀ ਸਾਡਾ, ਤੇ ਇਹ ਪੂਰਾ ਚੋਟੀ ਦਾ ਫੋਟੋਗ੍ਰਾਫਰ ਹੈ। ਤੇ ਬਹੁਤ ਮਤਲਬ ਇਹਨੇ ਬੰਦੇ ਜਿਹਨੇ ਕਾਮਯਾਬ ਕਰਤੇ, ਜਿਨ੍ਹਾਂ ਦੀਆਂ ਵੀਡੀਓਜ਼ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਇਹ ਵੀਡੀਓ ਸ਼ੂਟ ਕਰਦਾ ਹੈਗਾ। ਜਾਮਣਾਂ ਤੇ ਛੱਲੀਆਂ ਦਾ ਜਿਹੜਾ ਮਟੀਰੀਅਲ ਉਹ ਪੂਰਾ ਹੋ ਗਿਆ। ਹੁਣ ਚਾਲੇ ਪਾ ਦਿੰਦੇ ਆ ਭੰਡਾਰ। ਹਾਂ, ਭੰਡਾਰ ਪੂਰਾ ਹੋ ਗਿਆ। ਤੇ ਇਹਦੇ ਬਾਅਦ ਕਰਾਂਗੇ ਇਸ਼ਨਾਨ ਪਾਣੀ ਤੇ ਫਿਰ ਜਾਂਦੇ ਹਾਂ ਘਰੇ। ਅੱਜ ਦਾ ਬਲੌਗ ਬਸ ਆਪਣਾ ਇੰਨਾ ਹੀ। ਜੇ ਚੰਗਾ ਲੱਗਿਆ ਤਾਂ ਦੁਬਾਰੇ ਫਿਰ ਕਹਿੰਦੇ ਆ ਲਾਈਕ ਕਰਿਓ, ਜੇ ਨਾ ਚੰਗਾ ਲੱਗਿਆ ਤਾਂ ਛੱਡ ਦਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।